ਹੈਲੋ ਹਾਈ, ਕਿੱਦਾਂ ਸਾਰੇ, ਕੀ ਹਾਲ ਚਾਲ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਜੋੜਾ ਤੇ ਆ ਜੋੜਾ ਵੀ ਛੱਡਿਆ ਇੱਕ ਆਪਾਂ ਆ ਦੂਜੇ ਕਬੂਤਰ ਨਾਲ ਲਾਈ ਸੀ ਤੇ ਉਧਰ ਆ ਜਿਹੜਾ, ਫਿਰ ਮੈਂ ਉਹਦਾ ਜੋੜਾ ਬਦਲਤਾ, ਉਹਦਾ ਲਾਇਆ ਲਾਲ ਚੀਨੀਆਂ ਤੇ ਮੈਨੂੰ ਆਹ ਸਹੀ ਲੱਗਿਆ। ਮੈਂ ਕਿਹਾ ਇਹਨਾਂ ਦਾ ਲਾ ਕੇ ਦੇਖਦੇ ਹਾਂ ਕੀ ਰਿਜ਼ਲਟ। ਮੈਂ ਤਾਂ ਪਰ ਇੱਕ ਵਾਰੀ ਹੋਰ ਦੱਸਦਾ ਵਾਂ। ਤੇ ਇਰਾਦਾ ਮੇਰਾ ਐਂ ਵੀ ਬਣ ਰਿਹਾ ਵਾ, ਥੋੜ੍ਹਾ ਜਿਹਾ ਚੇਂਜ ਵੀ ਹੋ ਰਿਹਾ ਵੀ ਇਹਦੇ ਨਾਲ ਲਾ ਦਈਏ। हाय भैया, भाग क्यों जाते हो भैया, मेरे को छोड़ के मत जाओ। ਖੜ ਜਾਓ ਯਾਰ ਇੱਕ ਮਿੰਟ। ਮੇਰਾ ਇਰਾਦਾ ਆਵੇ ਇਹਦਾ ਆ ਲਾਲ ਚੀਨੀ ਦਾ, ਇਹਦੇ ਨਾਲ ਆਈਏ ਭੈਣ ਭਰਾ ਹੋ ਗਏ, ਮਤਲਬ ਉਹ ਮਾਂ ਵਾਲੇ ਪਾਸਿਓਂ ਅੱਡ ਅੱਡ ਜੋੜਿਆਂ ਦੇ ਪੱਟ ਬਈ ਆ ਅੱਡ, ਸੌਰੀ ਅੱਡ ਕਬੂਤਰ, ਅੱਡ ਪਿਓ ਦੇ ਮਾਂ ਭੈਣ ਅੱਡ ਝੋਲੀ ਦੀ ਹੋਣਗੇ, ਪਰ ਫਿਰ ਤਾਂ ਸੱਚ ਦਿਮਾਗ ਕੰਮ ਨਹੀਂ ਕਰਦਾ, ਅੱਡ ਅੱਡ ਪਿਓ ਇਹਨਾਂ ਦਾ ਮਤਲਬ। ਤੇ ਇਹਨਾਂ ਚੋਂ ਦੇਖਦੇ ਹੁਣ, ਪਹਿਲਾਂ ਆਹ ਬੜਾ ਗੁੜ ਕਹਿੰਦੇ, ਪਤਾ ਨਹੀਂ ਇਹ ਪੱਠੀ ਆ ਮੇਰੇ ਸਾਹਮਣੇ। ਇਹ ਵੀ ਇਹਨਾਂ ਦੀ ਇਹਨਾਂ ਚੋਂ ਹੀ ਆ ਜਾਂਦਾ ਵਾ, ਇਹਦੀ ਵੀ ਮਾਂ ਸੇਮ ਹੀ ਆਹ ਵਾਲੇ ਦੀ। ਇਹਨੂੰ ਸੌਣ ਤੋਂ ਬਿਨਾਂ ਕੰਮ ਹੈਗਾ ਕੋਈ? ਖਾਣਾ ਪੀਣਾ ਸੌਣਾ ਸੌਣਾ ਆ ਵੀ। ਇਹਦਾ ਇਹਦਾ ਇਹ ਬੰਦੇ ਦਾ ਮੂੰਹ ਵੇਖੋ, ਸੋਤੂ ਸੋਤਰੂ ਕੁੰਭਕਰਨ, ਇਹ ਕੁੰਭਕਰਨ ਹੈ। ਆ ਫੜ। ਆਏ ਨਹੀਂ ਮੈਂ ਕਿੱਧਰ ਨੂੰ
ਉਹਨੇ ਤਾਂ ਆਹ ਹੀ ਬਣਾ ਲਾ ਯਾਰ।
ਕੀ? ਹਾਂ, ਕੀ ਬਣਾ ਲਾ ਬੋਲ। ਹਾਂ, ਇੱਥੇ ਠੀਕ ਆ। ਨਹੀਂ, ਪਹਿਲਾਂ ਮੈਨੂੰ ਐਂ ਦੱਸ ਵੀ ਕੀ ਸਟੋਰੀ ਕੀ ਆ ਬਈ ਸੇਮ ਵਾਲੀ ਜਿਹੜੀ ਸਟੋਰੀ ਆ, ਉਹ ਕੀ ਰੀਜ਼ਨ ਕੀ ਬਣਿਆ ਉਹਦਾ, ਕੀ ਚੱਕਰ ਆ ਏਡਾ ਤਗੜਾ? ਮੈਂ ਸੁਣਿਆ ਵੀ ਬਈ ਬਹੁਤ ਡੂੰਘੀਆਂ ਗੱਲਾਂ ਹੋਈਆਂ, ਬੰਦੇ ਬੰਦੇ ਮਾਰੇ ਸੀ ਸੇਮ ਤੇ, ਕਿ ਕੀ ਗੱਲ ਆ? ਸੇਮ ਕਿਉਂ ਤੁਹਾਡਾ ਨਾਮ ਪਿਆ ਸੇਮ ਪੁਲ, ਸੇਮ ਵਾਲਾ ਪੁਲ, ਕੀ ਚੱਕਰ ਕੀ ਆ, ਵਿਸਤਾਰ ਚ ਦੱਸੋ ਸਾਨੂੰ।
ਚੱਕਰ ਤਾਂ ਇਹ ਆਵਾ ਵੀ ਤੁਸੀਂ ਸਾਡੀ ਨਜਾਇਜ਼ ਭਕਾਈ ਕਰਾਈ ਹੈ।
ਹਾਂ, ਪਕਾ ਇੱਕ ਨਹੀਂ ਵੀਰੇ, ਇਹ ਗੱਲ ਨਹੀਂ ਹੁੰਦੀ ਗੀ।
ਲੈ, ਉੱਥੇ ਕੁਛ ਹੈ ਨਹੀਂ ਸੀਗਾ।
ਤੇ ਆ ਇੱਧਰਲੇ ਪਾਸੇ ਕਰਦਾ ਚਾਚਾ ਕਿ ਇੱਧਰ ਨੂੰ ਕਰੇਗਾ?
ਇੱਥੇ ਇੱਧਰ ਜੇ ਸਮੇਂ ਸਵੇਰ ਨੂੰ ਆ ਬੋਰੀਆਂ ਚੱਕਾਂਗਾ, ਮੁੜ ਕੇ ਫਿਰ ਸ਼ਾਮ ਨਾਲ ਸ਼ਾਮ ਨਾਲ ਇੱਧਰ ਲਾ ਦਿੰਦੇ ਆ।
ਚੱਲ ਇੱਧਰ ਲਾ ਦੇ।
ਇਹ ਸਾਈਡ ਇੱਧਰ ਮੈਂ ਪਾ ਕੇ ਤੇ ਇੱਧਰ ਆ ਕੱਢੀ ਚੱਲਿਆ ਕਰੋ।
ਬਸ ਇੱਧਰੋਂ ਪਾ ਕੇ ਤੇ ਕੱਢਿਆ ਕਰਾਂਗੇ ਮਤਲਬ ਤੂੜੀ।
ਹਾਂ, ਤੇ ਤੁਸੀਂ ਮੇਰਾ ਨਜਾਇਜ਼ ਵੀ ਐ ਮੈਨੂੰ ਭਜਾਇਆ, ਸਕੂਟਰੀ ਦਿੱਤੀ ਵੀ ਜਾ ਸੇ ਉੱਤੇ, ਕੋਈ ਐਡੀ ਗੱਲ ਹੈ ਨਹੀਂ।
ਤੇ ਨਾ ਤੂੰ ਗਿਆ ਸੀ ਵੀ ਮੈਂ ਚੱਲਾਂ ਖੇਤ, ਤੂੰ ਝੂਠ ਮਾਰ ਕੇ ਗਿਆ ਜੀ, ਤੇਰੀ ਗਲਤੀ ਆ ਬਈ।
ਝੂਠ ਨਹੀਂ ਮੈਂ ਮਾਰੇਗਾ।
ਮੇਰੇ ਵੀਰੋ, ਜਦੋਂ ਠਰਕ ਬੰਦੇ ਦੇ ਸਿਰ ਚੜ ਕੇ ਬੋਲਦੀ ਹੋਵੇ ਫਿਰ ਕੁਛ ਵੀ ਕਰਾ ਸਕਦੀ ਹੈ। ਤੇ ਬਾਕੀ ਆਪਾਂ ਇਨਫੋਰਮੇਸ਼ਨ ਲੈਣੀ ਆ ਗੀਤਾ ਸਿੰਘ ਤੋਂ। ਹਾਂਜੀ ਗੀਤਾ ਜੀ, ਇਹਦਾ ਚੱਲਿਆ ਭੱਜ ਚੱਲਿਆ, ਬਹਿ ਬਹਿ ਕੇ ਨਿਕਲ ਜਾ। ਇਹ ਬੋਲਦਾ ਨਹੀਂ, ਪਤਾ ਨਹੀਂ ਕੀ ਗੱਲ ਆ। ਫੱਟੀ ਤਾਂ ਨੀ ਮਾਰਦਾ ਮੇਰੇ? ਮਾਰੂਗਾ ਨਾ ਮਾਰੇ ਆ, ਨਾ ਮਾਰੇ।
ਹੁਣੇ ਬਣਾ ਦੇ ਮੈਨੂੰ।
ਬਲਾ ਬਲਾ ਓਏ, ਇਹਨੂੰ ਤਾਂ ਨੂੰ ਖੜਾ ਤਾਂ ਨੂੰ ਕਰਕੇ ਕੱਢਾਂਗੇ, ਰੁਕ ਜਾ, ਆਈ ਨਹੀਂ ਨਿਕਲ ਲੈਣੇ। ਇਹਦਾ ਗਾਹੋ ਬਣੀ ਪਿਆ ਗਾਰਾ। ਖੜ ਜਾ, ਚੱਕੋ ਇਹਨੂੰ ਇਧਰੋਂ। ਨਾ ਬਈ, ਅਸੀਂ ਪਾਣੀ ਛੱਡ ਕੇ ਸੈੱਟ ਸੁੱਟ ਕਰਨ ਨੂੰ। ਤੇ ਆ ਵੀ ਆ ਮੌਜ ਨਾਲ ਬੈਠ ਗਈ ਡੀਸੀ ਬਣ ਕੇ, ਉੱਠਦੀ ਨਹੀਂ। ਉੱਤੇ ਪਾ ਦੇਣਾ ਮੇਰੇ, ਉਹੀ ਪਾ ਦੇਣਾ ਉੱਤੇ। ਹੈ ਬਸੂਆ।
ਸਹੀ ਹੈ। ਆ ਸਾਡੀ ਦੋਸਤੀ ਆ, ਆ ਸਾਡੀ ਕਹੀ ਪਈ ਆ।
ਹਾਂ, ਬਲੈਕ ਹੀ ਦੇਖ ਲਓ। ਤੇ ਆ ਸਾਡਾ ਗੀਤਾ ਖੜਾ ਏ, ਨਾਤਾ ਨਹੀਂ ਛੇ ਦਿਨਾਂ ਦਾ। ਉਹ ਤੇਰੀ ਦੀ, ਨਾਤਾ ਨਹੀਂ ਓਏ। ਹਾਏ, ਨਾਤਾ ਕਿਉਂ ਨਹੀਂ ਬੱਗੇ ਤੂੰ? ਹਮ, ਤੇ ਬਲੈਕ ਹੀ ਦੇਖ ਲਓ। ਬਲੈਕੀ, ਕੀ ਹੋ ਗਿਆ? ਤੂੰ ਬੈਠ ਗਈ ਠੰਡੇ। ਕੋਈ ਨਾ, ਮੈਂ ਬੈਠਾ, ਤੁਸੀਂ ਧਾਰਾਂ ਚੋ ਕੇ ਆਓ, ਉਦੋਂ ਨੂੰ ਆ ਜਾਣਾ ਉਹਨੇ। ਤਿੰਨ ਜਾਣੇ ਆ ਪਤੰਦਰੋਂ, ਚੋਲੋਗੇ।
ਗੁੱਸੇ ਹੋਈਆਂ ਸਹੇਲੀਆਂ ਹਨ।
ਹੂੰ, ਆ ਗਿਆ ਨਜ਼ਾਰਾ। ਓਕੇ ਰਿਪੋਰਟਾ ਹੈ।
ਸਟਾਰਟ ਕਰਦਾ, ਸਟਾਰਟ ਕਰਦਾ।
ਸਟਾਰਟ ਕਰਕੇ ਤੇ ਵਿੱਚ ਸੱਟ ਖਾ ਲੇਗਾ, ਫੇਰ ਕੀ ਹੋਊਗਾ? ਹੈਂ?
ਮੈਂ ਕਦੋਂ ਸਕੂਲ ਜਾਂਦਾ ਸੀਗਾ ਹਨਾ, ਜਿਹੜਾ ਉਧਰ ਜਿੱਧਰ ਸਾਈਡ ਜਿੱਧਰ ਨੂੰ ਅਸੀਂ ਜਾਂਦੇ ਨਹੀਂ, ਇੱਕ ਦਾ ਉਹ- ਇੱਕ ਜਵਾਕ ਦਾ ਟਰੈਕਟਰ ਚਲਾਈ ਜਾਂਦਾ ਸੀ।
ਹੂੰ ਹੂੰ ਤੇਰੇ ਜਿੱਡਾ ਸੀ?
ਹਾਂ।
ਤੈਨੂੰ ਵੀ ਸਿਖਾ ਦਿਆਂਗੇ ਆਪਾਂ, ਕੋਈ ਨਾ।
ਤੂੰ ਚਲਾਉਣਾ ਹੈ ਵੀ ਚਲਾਉਣਾ ਤੂੰ?
ਠੀਕ ਆ, ਓਕੇ, ਤੈਨੂੰ ਸਿਖਾ ਦਿਆਂਗੇ, ਕੋਈ ਨਾ।
ਕਹਿੰਦਾ ਮਰਦਾ ਲੈ। ਉਰੇ ਫੜਾ ਯਾਰ ਤੂੰ ਮੈਨੂੰ ਕਸਗਾ ਛੱਤਾ ਲੋਕਾਂ ਕੋਲੇ ਕਹਿੰਦਾ ਫਿਰਦਾ ਇਹ ਘਰ ਦੇ।
ਟੈਂਕੀ।
ਕੀ ਟੈਂਕੀ? ਉਹਦਾ ਪਹਿਲਾਂ ਵੀ ਸੀਗੀ।
ਹਾਂ, ਤਾਂ ਮੈਨੂੰ ਪਤਾ ਵਾ।
ਹੋਰ ਦਾ ਕੀ ਮੋਡੀਫਾਈ ਕੀਤਾ ਇਹਦੇ ਚ?
ਹਾਂ।
ਹੋਰ ਮੋਡੀਫਾਈ ਕੀ ਕੀਤਾ?
ਹਾਏ ਬਸ ਬਾਈ।
ਹੋ ਵੀ ਸੀਗਾ। ਹੋਰ
ਉਹ ਪਤਾ ਆਹ।
ਕੀ ਆਈ?
ਮੈਂ ਦੱਸਾਂ,
ਇਹ ਕੀ ਆ?
ਇੱਕ ਸੋਚ ਲਵਾਈ ਆ ਹੋਰ।
ਹਾਂ।
ਹਾਂ,
ਆੜ ਬਣਾਉਂਦੇ ਨੂੰ।
ਹੋਰ
ਹਾਂ, ਟਰਾਲੀ ਮੋਡੀਫਾਈ ਕੀਤੀ ਵੀ ਆ, ਇੱਥੇ ਖਾਲਸੇ ਦੀ ਫੋਟੋ ਲਵਾਈ ਵੀ ਆ।
ਟਰਾਲੀ ਕਿੱਥੇ ਮੋਡੀਫਾਈ?
ਉਹ ਤਾਂ ਮੈਂ ਵੀ ਦੇਖ
ਹੋਰ
ਤੇ ਇੱਕ ਮੂਰੇ ਲਾਈਟਾਂ ਤੇ ਬਰਾੜ ਲਗਾਇਆ,
ਲਈ।
ਹੋਰ
ਲਾਈਟਾਂ ਦੀ ਮੋਡੀਫਿਕੇਸ਼ਨ ਆ ਉੱਥੇ ਗੋਲ ਜੀ ਤੇ ਐ ਐ ਡੱਕੇ ਐ ਡੰਡੇ
ਹੂੰ
ਹੋਰ ਇਹ ਕਾਰ ਹੋਇਆ,
ਲਏ। ਆ ਟਿੱਕਾਂ ਦੇ ਲਾਈਟ
ਹਾਂ ਹਾਂ,
ਇਹ ਕਾਰ ਲਵਾਇਆ।
ਆ, ਟਿੱਕਾਂ ਦੇ ਲਾਈਟ ਉਹਦਾ ਪਹਿਲਾਂ ਸੀਗੀ।
ਇਹਦਾ ਇਹਦਾ ਪਹਿਲਾਂ ਵੀ ਸੀਗੀ,
ਪਾਸੇ ਹੋਰ ਆ ਸਟਾਰ ਲਵਾਇਆ,
ਇਹ ਪਹਿਲਾਂ ਹੀ ਸੀ, ਇਹ ਆਉਂਦੇ ਹੁੰਦੇ ਨਾਲ ਕਾਲੇ ਕਰਾਏ
ਇਹਦਾ ਸੀਗੀ ਪਹਿਲਾਂ ਹੀ ਆਉਂਦੇ ਹੁੰਦੇ ਇਹ ਤਾਂ ਇਹਦੀ।
ਤੇ ਇੱਥੇ ਵੀ ਆ, ਇੱਧਰ ਵੀ ਆਏ ਤਾਂ ਮੋਡੀਫਿਕੇਸ਼ਨ।
ਆ।
ਹੋਰ ਕੀ ਕਰਾਇਆ? ਉਹ ਹਾਰਨ ਲਵਾਇਆ ਇੱਕ।
ਤੇ ਆ ਕਾਲ ਲਵਾਇਆ।
ਓਏ
ਹਾਂ, ਵੱਡੇ ਲਵਾਏ ਨੇ, ਵੱਡੇ ਲਵਾਏ ਨੇ
ਹਾਂ, ਨਹੀਂ,
ਹਾਂ, ਵੱਡੇ ਲਵਾਏ ਨੇ। ਕਿੰਨੇ ਕੁ ਵੱਡੇ ਲਵਾਏ ਨੇ?
ਬਾਬਾ। ਆ ਤਾਂ ਕਿੱਦਾਂ ਚੱਲ ਨੱਪਦੇ ਹੁੰਦੇ ਆ,
ਇਹ ਕੀ ਆ? ਇਹ ਕੀ ਆ?
ਇਹ ਐਮਰਜੈਂਸੀ, ਇਹ ਸਾਰਾ ਕੁਝ ਰੋਕ ਦਿੰਦੀ ਆ। ਨਾ ਵੀ ਖਰਾਬ ਹੋ ਜਾਣੀ ਹੈ ਨਾ, ਇਹ ਜੋ ਬੈਕ ਕਰਨਾ ਉਦੋਂ ਹੁੰਦਾ।
ਬੈਗ ਹੋ ਜਾਂਦਾ ਵਾ।
ਓਏ,
ਹੂੰ
ਹਾਰ ਨਹੀਂ ਚੱਲਦੇ।
ਉਹ ਹਾਰਨ ਨਹੀਂ ਪਤਾ ਕਿੱਥੇ ਆ।
ਨਹੀਂ,
ਕਿੱਥੇ ਆ?
ਹਾਰਨ ਆਲੇ, ਹਾਰਨ ਤਾਂ ਆਲੇ ਹਨ
ਹਾਰਨ ਤਾਂ ਲਾਏ ਵੇ ਆ, ਬੰਪਰ ਤੇ ਲੱਗੇ ਵੇ ਸੀ ਹਾਰਨ, ਔਰ ਬੰਪਰ ਲਾਇਆ ਹੋਇਆ।
ਬੰਪ ਤੇ ਲੱਗੇ ਸੀਗੇ
ਉਹ ਕਿੱਥੇ ਆ ਬੰਪਰ?
ਬੰਪੜ।
ਹੈ ਬੰਪਰ ਹੁੰਦਾ,
ਹੈ ਨਹੀਂ ਹੈ ਕਿੱਥੇ ਹੁਣ? ਕਿੱਥੇ ਅੱਗੇ ਤਾਂ ਲੱਗੇ। ਹਾਂ
ਅੰਦਰੋਂ ਬਾਲਾ ਉੱਠ ਕੇ ਦੇਖੀ ਛੇਤੀ
ਬੰਪਰ ਬੰਪ।
ਅੰਦਰ ਉਹਨੂੰ ਕਹੀ ਨਾ ਕੰਧ ਤੇ ਮੈਂ ਆਪ ਚੜਿਆ ਫਿਰ।
ਹਾਂ, ਬਾਂਦਰ ਤੂੰ ਆਪ ਬਣਿਆ ਫਿਰਦਾ। ਕਿਉਂ ਕੀਤੇ? ਇਹ ਕਿਹੜੀ ਪ੍ਰਜਾਤੀ ਦਾ ਬਾਂਦਰ ਆ?
ਮਨੁੱਖ ਪ੍ਰਜਾਤੀ।
ਗੀਤਾ ਹੱਸ ਪਿਆ। ਮੱਗ ਪ੍ਰਜਾਤੀ ਨਹੀਂ, ਹੋਰ ਕੀ ਪ੍ਰਜਾਤੀ ਕਹਿਣ ਲੱਗੀ ਤੂੰ? ਉਹਨਾਂ ਚ ਤਾਂ ਲੱਗਦਾ ਨਹੀਂ ਤੈਨੂੰ, ਕੋਈ ਹੋਰ ਪ੍ਰਜਾਤੀ ਦਾ ਕਹਿਣ ਲੱਗੀ, ਬਸ ਚੁੱਪ ਕਰ ਗਿਆ ਗੀਤਾ। ਨਹੀਂ ਨਹੀਂ, ਪ੍ਰਜਾਤੀ ਤਾਂ ਫਿਰ ਜਿਹੜੀ ਹੈਗੀ ਆ ਵੀ ਹੈਗੀ ਆ। ਯਾਰ ਉਹ ਕੀ ਲਿਖਿਆ ਏ? ਇੰਗਲਿਸ਼ ਹੀ ਪੜ੍ਹਦੇ।
ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। ਉਧਰ ਲਾ ਦੇ,
ਪਹਿਲਾਂ ਕਈ ਉੱਥੇ ਲਾਉਣਾ ਹੁੰਦਾ।
ਲਾ ਦੇ, ਲਾ ਦੇ। ਆ ਜਾਓ ਓਏ, ਬਾਹਰ ਗੇੜਾ ਕੱਢੀਏ, ਆ ਜਾਓ। ਚਲੋ ਬਾਹਰ, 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 ਚਲੋ ਬਾਹਰ ਨੂੰ, ਬਾਹਰ ਨੂੰ, ਬਾਹਰ ਚੱਲ ਬਾਹਰ। ਬਈ ਰਾਤ ਮੁੱਲਿਆਂ ਨੇ ਇਹਨੇ ਮੈਨੂੰ ਡਰਾ ਦਾ ਓਏ ਟੋਨੀ ਨੇ। ਮੈਂ ਨਾ ਇਸ ਵੇਲੇ ਰਾਤ ਐ ਬਾਹਰ ਕੱਢ ਕੇ ਦਸ ਪੰਦਰਾਂ ਮਿੰਟ ਛੱਡ ਕੇ ਤੇ ਮੈਂ ਅੰਦਰ ਜਾ ਆ ਅੰਦਰ ਜਾੜਾ, ਮੈਂ ਫੋਨ ਆਇਆ ਪਿਆ ਸੀ ਬਾਹਰੋਂ ਮੁੰਡੇ ਦਾ, ਮੈਂ ਫੋਨ ਤੇ ਗੱਲ ਕਰਦਾ ਕਰਦਾ ਅੰਦਰ ਜਾੜਾ ਤੇ ਮੈਂ ਆ ਜੌਣੇ ਨੂੰ ਵੇਖ ਕੇ ਬਾਹਰ ਲਾਤਾ ਅੰਦਰੋਂ। ਮੈਂ ਲਾਤਾ ਬਾਹਰ, ਮੈਂ ਕਿਹਾ ਚੱਲ ਤੂੰ ਟੋਨੀ ਵੀ ਜਾ ਵੜਿਆ ਹੋਊਗਾ ਬਈ। ਤੇ ਟੋਨੀ ਕਿਤੇ ਜਾ ਵੜਿਆ ਪਿੱਛੇ ਭੱਜ ਕੇ ਐਂ ਤੁਰਿਆ ਫਿਰਦਿਆਂ ਤੁਸੀਂ। ਮੈਂ ਜਦੋਂ ਬਾਹਰ ਲਾ ਕੇ ਮੈਂ ਆਵਾਜ਼ਾਂ ਮਾਰੀਆਂ, ਇਹ ਨੇੜੇ ਨੇ, ਮੈਂ ਕਿਹਾ ਕਿੱਧਰ ਗਿਆ? ਮੈਂ ਹੋ ਚੌਂਕ ਤੇ ਜਾਵਾਂ, ਹੋ ਜਾ ਤੁਰ ਕੇ ਜਾ ਇੱਧਰ ਗਿਆ। ਮੈਂ ਕਿਹਾ ਭੈਣ ਪਤਾ ਨਹੀਂ ਕਿੱਧਰ ਗਿਆ ਬਈ। ਮੈਂ ਤਾਂ ਹੋ ਗਿਆ ਕਮਲਾ ਲੱਭਦਾ ਲੱਭਦਾ ਨੂੰ। ਮੈਂ ਕਿਹਾ ਟੋਨੀ ਪਤਾ ਨਹੀਂ, ਮੈਂ ਕਿਹਾ ਲੈ ਗਿਆ ਬਈ ਕੋਈ ਚੱਕ ਕੇ। ਮੈਂ ਫੇਰ ਇੱਧਰ ਨੂੰ ਗਿਆ, ਇੱਧਰ ਉੱਧਰ ਆਵਾਜ਼ਾਂ ਵੂਜਾਂ ਮਾਰ ਕੇ ਉੱਧਰ ਹੋ ਭਾਵਾਂ ਦੀ ਮੋਟਰ ਤੱਕ ਜਾ ਕੇ ਆਇਆ। ਮੈਂ ਕਿਹਾ ਯਾਰ ਭੈਣ, ਮੈਂ ਫਿਰ ਲੱਭ ਲੂਗੇ। ਫਿਰ ਮੈਂ ਅੰਦਰ, ਮੈਂ ਕਿਹਾ ਯਾਰ ਕਿਹਨਾਂ ਪਿੱਛੇ ਦੇਖ, ਮੈਂ ਵਾਰਾ ਆਵਾਜ਼ ਤੇ ਮੈਂ ਅੰਦਰ ਹੋ ਉੱਥੇ ਫਿਰ ਪਸ਼ੂਆਂ। ਮੈਂ ਕਿਹਾ ਥੜ ਜਾ ਤੇਰੀ ਭੈਣ ਦੀ, ਮੈਂ ਕਿਹਾ ਸਾਲਿਆ ਤੂੰ ਛੱਡਣ ਵਾਲੀ ਜੜੀ ਹੋਈ ਹੈ ਨਹੀਂ, ਮੇਰੀ ਭਕਾਈ ਕਰਾਤੀ ਡੂਢ ਘੰਟੇ ਦੀ।
ਸਹੀ ਜੋਣਾ ਹਿਸਾਬ ਨਾਲ ਟੋਨੀ ਦਾ ਦਿਨ ਪਰ ਰਾਤ ਗੰਦਾ ਹੀ ਰਹਿੰਦਾ।
ਅੱਧੇ ਘੰਟੇ ਬਾਅਦ ਲੱਭਿਆ ਮੈਨੂੰ ਟੋਨੀ ਨੇ, ਜਮਾ ਹੀ ਪਤਾ ਨਹੀਂ ਗੰਦਾ ਸੜਿਆ ਹੀ ਬਣਿਆ ਜਾਂਦਾ। ਤਾਂ ਤੂੰ ਜੌਣੇ ਨੂੰ ਆਵਾਜ਼ ਮਾਰ, ਜਾਣਾ ਬਹਿੰਦੇ ਕੋਲੇ ਹੁੰਦਾ।
ਹੂੰ ਹੀ ਐ ਜੋਣੇ ਓਏ, ਜੋਣੇ, ਟੋਨੀ, ਟੋਨੀ, ਓ ਟੋਨੀ।
ਜੌਣੇ ਹਟ ਹਟੋ, ਟੋਨੀ ਹਟ ਜਾ, ਜੌਣੇ ਆ ਜਾ, ਟੋਨੀ ਉਰੇ ਆ, ਉਰੇ ਆ। ਨਾ ਲੈ ਜਮਾ ਹੀ ਨਹੀਂ, ਤੈਨੂੰ ਮੈਂ ਦੱਸਿਆ ਇਹਦਾ ਤਾਂ ਗੰਦੀ ਜ-
ਆ ਆ ਆਏ ਬਿਨਾ ਬਾਤ ਹੀ ਉਹਦੀ ਆ ਸਭ ਤੋਂ ਸਿਆਣੀ ਆ।
ਮੈਂ ਇਹ ਸਭ ਤੋਂ ਸਿਆਣੀ ਆ।
ਇਹ ਬਣੀ ਯਾਰ ਮੇਰੇ ਨਾਲ ਹੀ ਮੁੱਢ ਦੇ ਤਾਂ ਜ਼ਿਆਦਾ ਪਿਆਰ ਆ ਨਾ।
ਹੂੰ
ਇਹ ਪਤਾ ਨੀ ਕੀ ਗੱਲ ਨਾ, ਬੱਚਿਆਂ ਨੂੰ ਜਿਵੇਂ ਮਰਜ਼ੀ ਖੇਡੀ ਆ ਇਹਦੇ ਨਾਲ।
ਹਾਂ ਲੈ, ਜਵਾਕਾਂ ਨੂੰ ਜਮਾ ਨਹੀਂ ਕੁਛ ਕਹਿੰਦੀ।
ਮੈਂ ਵੇਲਾ ਮੈਂ ਇਹਦੇ ਜਵਾਕਾਂ ਨੂੰ ਚੱਕਦਾ ਮੈਂ ਹੀ ਗਿਆ ਜ਼ਿਆਦਾਤਰ।
ਹਾਂ
ਹਾਲੇ ਮੈਂ ਵੇਖੇ ਵੀ ਨਹੀਂ ਸੀਗੇ ਪਹਿਲੇ ਤਾਂ ਨਹੀਂ ਆ ਕੇ ਮੈਂ ਸਿੱਧਾ ਹੱਥ ਪਾ ਲਿਆ। ਮੈਂ ਕਿਹਾ ਦੇਖੀ ਜਾਊ, ਜਾਂ ਤਾਂ ਵੱਢੂਗੀ ਜਾਂ
ਨਹੀਂ ਸਿਆਣੀ।
ਮੈਂ ਕਿਹਾ ਜਾਂ ਵੱਢੂਗੀ ਜਾਂ ਛੱਡੂਗੀ, ਇੱਕ ਗੱਲ ਹੀ ਆ।
ਸੋ ਆ ਲਓ ਜੀ, ਬਣ ਗਈ ਆਪਣੀ, ਮਤਲਬ ਤਿਆਰੀ ਹੋ ਰਹੀ ਆ। ਦੇਖੋ ਇਹ ਅੱਜ ਕਰਿਆ ਸ਼ੁਰੂ ਥੋੜਾ ਜਿਹਾ, ਬਾਕੀ ਕੱਲ ਤੋਂ ਕੱਲ ਨੂੰ ਸਾਰਾ ਕੰਪਲੀਟ ਕਰ ਦੇਣਾ, ਡਨ ਕਰ ਦੇਣਾ, ਓਕੇ। ਤੇ ਆ ਫਿਰ ਇੱਥੋਂ ਤੱਕ ਲੱਗ ਜਾਣੀ ਆ।
ਇੱਥੋਂ ਤੱਕ ਲੱਗ ਗਿਆ ਸੀ।
ਸੋ ਵਲੌਗ ਦੀ ਕਰਦੇ ਆ ਐਂਡਿੰਗ। ਓਕੇ ਬਾਈ, ਟਾਟਾ, ਪਿਆਰ ਬਣਾਈ ਰੱਖੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੇਖਿਆ ਇੱਕ ਵਲੌਗ ਆਏ ਆਏ ਕੌਣ ਕਰ ਦਿੰਦਾ ਆਏ ਆਏ ਬਾਈ ਜੀ, ਬਾਈ ਜੀ ਏਟੀ ਇੰਦਰ ਵਾਲਾ ਕਰ ਦਿੰਦਾ, ਬਾਈ ਜੀ, ਬਾਈ ਜੀ, ਆਏ ਜੀ, ਆਏ ਜੀ, ਆਏਂ ਕਰੀ ਜਾਂਦਾ ਰਹਿੰਦਾ ਹੱਥੋਂ, ਆਏ ਆਏ ਆਏ। ਵੇਖੀ ਸੀ।
ਅੱਜ ਆਪਾਂ ਤੋਤ ਪੂਰੇ ਚਿੜੀ ਚੋਰ ਦੇ ਥਲ ਤੇ ਸਨ ਉਹ ਮੈਂ ਸਰਾਈ ਕਰਾਉਂਦੇ ਹੁੰਦੇ ਆ।